ਜ਼ਹਿਰੀਲੇ ਸੱਪ ਤਾਂ ਇੰਡੀਆ ਦੇ ਵਿੱਚ ਚਾਰ ਕੁਝ ਮੇਨ ਮੰਨੇ ਜਾਂਦੇ, ਜਿਨ੍ਹਾਂ ਕਰਕੇ ਸਭ ਤੋਂ ਜ਼ਿਆਦਾ ਸਨੇਕ ਬਾਈਟ ਡੈਥਸ ਹੁੰਦੀਆਂ ਨੇ, ਕਿਉਂਕਿ ਉਹ ਕਾਫੀ ਵਾਈਡਰ ਪੋਰਸ਼ਨ ਦੇ ਵਿੱਚ ਇੰਡੀਆ ਦੇ ਮਿਲਦੇ ਨੇ। ਮਤਲਬ ਆਪਾਂ ਇੰਡੀਆ 'ਚ ਕਿਤੇ ਵੀ ਚੱਲ ਜਾਈਏ, ਕੁਛ ਕੁਛ ਜਗ੍ਹਾ ਛੱਡ ਛੱਡ ਕੇ, ਤੇ ਉੱਥੇ ਉਹ ਸੱਪ ਆਪਾਂ ਨੂੰ ਮਿਲ ਜਾਣੇ ਆ। ਜਿਹੜਾ ਇੰਡੀਅਨ ਸਪੈਕਟੀਕਲਡ ਕੋਬਰਾ ਹੈ ਨਾ, ਦੂਸਰਾ ਕਰੇਟ ਹੈ ਜਾਂ ਕਾਮਨ ਕਰੇਟ ਹੈ, ਹੁਣ ਇਹਦੇ ਵਿੱਚ ਵੀ ਅੱਗੇ ਇੱਕ ਸਿੰਧ ਕਰੇਟ ਵੀ ਹੈਗਾ, ਤੇ ਫਿਰ ਉਸ ਤੋਂ ਬਾਅਦ ਸੌ ਸਕੇਲਡ ਵਾਈਪਰ ਹੈ, ਰਸਲ ਵਾਈਪਰ ਹੈ ਨਾ। ਇਹ ਚਾਰ ਇੱਦਾਂ ਦੇ ਕਾਫੀ ਜ਼ਿਆਦਾ ਵੈਨਮਸ ਸੱਪ ਹੈਗੇ ਨੇ ਇੰਡੀਆ ਦੇ ਵਿੱਚ, ਜਿਨ੍ਹਾਂ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਇਹਦੇ ਕਰਕੇ ਸਨੇਕ ਬਾਈਟ ਡੈਥਸ ਵੀ ਹੁੰਦੀਆਂ ਨੇ ਅਤੇ ਲੋਕਾਂ ਦੇ ਕਈ ਵਾਰੀ ਅੰਗ ਹੈਗੇ ਉਹ ਵੀ ਖਰਾਬ ਹੋ ਜਾਂਦੇ ਨੇ। ਇਸ ਤੋਂ ਇਲਾਵਾ ਮਤਲਬ ਜਿਵੇਂ ਸਮੁੰਦਰੀ ਸੱਪ ਹੈਗੇ ਨੇ, ਉਹ ਜ਼ਿਆਦਾ ਜ਼ਹਿਰੀਲੇ ਹੁੰਦੇ ਨੇ, ਕਿਉਂਕਿ ਉਹਨਾਂ ਨੇ ਜਿਹੜੀ ਉਹਨਾਂ ਦਾ ਪ੍ਰੇ ਹੈਗੀ ਆ, ਉਹ ਫਿਸ਼ ਵੀ ਆ ਉਹਦੇ ਵਿੱਚ, ਹੈ ਨਾ। ਅਤੇ ਔਰ ਪਾਣੀ ਦੇ ਵਿੱਚ ਜਾਨਵਰ ਦੀ ਸਪੀਡ ਨੈਚੁਰਲੀ ਜਿਹੜੇ ਪਾਣੀ ਵਾਲੇ ਜਾਨਵਰ ਆ ਉਹ ਤੇਜ਼ ਹੁੰਦੀ ਹੈ, ਅਤੇ ਉਹ ਜੇ ਉਹਦਾ ਵੈਨਮ ਇੰਨਾ ਕੁ ਤੇਜ਼ ਨਹੀਂ ਹੋਏਗਾ ਕਿ ਉਹ ਫਿਸ਼ ਨੂੰ ਨਾਲ ਦੀ ਨਾਲ ਸੈਕਿੰਡਸ ਦੇ ਵਿੱਚ ਉਹਨੂੰ ਨਿਸ਼ਕ੍ਰਿਆ ਕਰ ਦੇਵੇ ਜਾਂ ਬਿਲਕੁਲ ਹੀ ਉਹਨੂੰ ਖਤਮ ਕਰ ਦੇਵੇ, ਤਾਂ ਉਸ ਵੈਨਮ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਬਾਈਟ ਕਰੂਗਾ ਤਾਂ ਫਿਸ਼ ਅੱਗੇ ਭੱਜ ਜੂਗੀ ਕਿਤੇ।
ਮਤਲਬ ਜਿਹੜੇ ਪਾਣੀ ਦੇ ਸੱਪ ਹੁੰਦੇ ਨੇ,
ਪਾਣੀ, ਸਮੁੰਦਰੀ ਸੱਪ।
ਸਮੁੰਦਰੀ ਸੱਪ, ਓਕੇ, ਜਿਹੜੇ ਸਮੁੰਦਰੀ ਸੱਪ ਹੁੰਦੇ ਨੇ ਉਹ ਜ਼ਿਆਦਾ ਜ਼ਹਿਰੀਲੇ
ਉਹ ਜ਼ਿਆਦਾ ਜ਼ਹਿਰੀਲੇ ਆ।
ਮਤਲਬ ਬੰਦਾ ਕਈ ਵਾਰੀ ਇਹ ਨਾ ਹੋਵੇ, ਕੋਈ ਲੋਕੀ ਇੰਜੋਏ ਵੀ ਬੀਚਸ ਤੇ ਵੀ ਕਰਨ ਜਾਂਦੇ ਆ ਤੇ ਉੱਥੇ ਵੀ ਉਹਨਾਂ ਨੂੰ ਇਹੋ ਜਿਹੇ ਸੱਪ ਦੇਖਣ ਨੂੰ ਮਿਲ ਜਾਂਦੇ।
ਹਾਂਜੀ, ਉਹ ਕਈ ਵਾਰੀ ਜਦ ਆਉਂਦਾ ਪਾਣੀ ਦੀ ਲਹਿਰ ਆਉਂਦੀ, ਉਹਨਾਂ ਨਾਲ ਬਹਿ ਕੇ ਆ ਜਾਂਦੇ ਨੇ।
ਉਹਨਾਂ ਤੋਂ ਜਿੰਨਾ ਹੋ ਸਕੇ ਦੂਰ ਰਹਿਣਾ ਚਾਹੀਦਾ, ਬਚਾਅ ਕਰਨਾ ਚਾਹੀਦਾ ਆਪਣਾ।
ਜਿੰਨੀ ਦੇਰ ਤੁਹਾਨੂੰ ਨੌਲੇਜ ਹੈ ਨਹੀਂ ਸੱਪ ਦੇ ਬਾਰੇ, ਕਿਸੇ ਵੀ ਸੱਪ ਦੇ ਬਾਰੇ ਕੰਪਲੀਟ ਨੌਲੇਜ, ਉਨੀ ਦੇਰ ਤੁਹਾਨੂੰ ਕੋਈ ਵੀ ਸੱਪ ਹੋਵੇ ਉਹਦੇ ਤੋਂ ਦੂਰ ਹੀ ਰਹਿਣਾ ਠੀਕ ਹੈ।
ਕਿ ਉਸਦੀ ਸੱਪਾਂ ਦੀ ਬੋਡੀ ਦੇਖ ਕੇ, ਸਕਿਨ ਕਲਰ ਦੇਖ ਕੇ ਕੁਝ ਪਤਾ ਲੱਗ ਸਕਦਾ?
ਉਹ ਪਤਾ ਲੱਗ ਸਕਦਾ ਉਹ ਲੱਗ ਸਕਦਾ ਪਤਾ, ਪਰ ਇਹ ਹੈ ਕਿ ਉਹਦੇ ਵਾਸਤੇ ਤੁਹਾਨੂੰ ਆਪਣੇ ਕਮਰੇ 'ਚ ਉਹਨਾਂ ਦੀ ਤਸਵੀਰਾਂ ਲਾਉਣੀਆਂ ਪੈਣੀਆਂ, ਰੋਜ਼ ਤੁਹਾਨੂੰ ਧੂਪ ਬੱਤੀ ਕਰਨੀ ਪੈਣੀ ਹੈ ਉਹਨਾਂ ਦੀ।
ਵੀ ਜ਼ਹਿਰੀਲੇ ਨੇ ਕਿ ਨਹੀਂ ਨੇ?
ਕਹਿਣ ਦਾ ਮਤਲਬ ਤੁਹਾਨੂੰ ਰੋਜ਼ ਉਹਨਾਂ ਦੇ ਦਰਸ਼ਨ ਕਰਨੇ ਪੈਣੇ ਆ, ਦੇਖਣੇ ਪੈਣੇ ਆ ਨਾ ਰੋਜ਼ ਤੁਹਾਨੂੰ। ਫਿਰ ਤੁਸੀਂ ਉਹ ਰਿਐਲਿਟੀ 'ਚ ਦੇਖੋਗੇ, ਫੋਟੋ 'ਚ ਦੇਖਿਆ, ਫਿਰ ਰਿਐਲਿਟੀ 'ਚ ਦੇਖਿਆ, ਫਿਰ ਆਪਸ 'ਚ ਕੋਰਿਲੇਟ ਕਰੋਗੇ, ਉਸ ਚੀਜ਼ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਕਹਿਣ ਦਾ ਮਤਲਬ ਸੋਲਿਡ ਜਿਹੜੀ ਆਪਾਂ ਆਇਡੈਂਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਉਹਦੇ।
ਤੁਸੀਂ ਇੱਕ ਗੱਲ ਕਹੀ ਵੀ ਤੁਹਾਨੂੰ ਧੂਪ ਬੱਤੀ ਕਰਨੀ ਪਊਗੀ, ਮੈਨੂੰ ਇੱਕ ਗੱਲ ਦਿਮਾਗ 'ਚ ਆਈ ਵੀ ਕਈਆਂ ਨੂੰ ਨਾ ਸੁਪਨਿਆਂ ਦੇ ਵਿੱਚ ਵੀ ਸੱਪ ਨਜ਼ਰ ਆਉਂਦੇ ਆ। ਤੁਹਾਡੇ ਨਾਲ ਕਈ ਸ਼ਾਇਦ ਕਿਸੇ ਨੇ ਅੱਜ ਤੱਕ ਗੱਲ ਸ਼ੇਅਰ ਕੀਤੀ ਹੋਵੇ, ਲੋਕੀ ਇਹ ਵੀ ਕਹਿ ਦਿੰਦੇ ਆ ਜਿਹਨੂੰ ਸੁਪਨੇ ਦੇ ਵਿੱਚ ਸੱਪ ਨਜ਼ਰ ਆਉਂਦੇ ਆ, ਸ਼ਾਇਦ ਉਹ ਪਿਛਲੇ ਜਨਮ ਦੇ ਵਿੱਚ ਕਿੱਥੇ ਸੱਪ ਸੀਗਾ। ਕੁਛ ਇਹੋ ਜਿਹੇ ਕੇਸਿਸ ਹੁੰਦੇ ਆ ਵੀ ਜਿਹਨਾਂ ਨੂੰ ਸੁਪਨਿਆਂ ਦੇ ਵਿੱਚ ਨਜ਼ਰ ਆਉਂਦੇ ਹੋਣ?
ਸੁਪਨਿਆਂ 'ਚ ਲੋਕਾਂ ਨੂੰ ਆਉਂਦੇ ਆ ਸੱਪ ਨਜ਼ਰ, ਤੇ ਮੇਰੇ ਕੋਲ ਵੀ ਮਤਲਬ ਲੋਕ ਜ਼ਿਕਰ ਕਰਦੇ ਆ ਇਸ ਚੀਜ਼ ਦਾ ਕਿ ਕੀ ਕਰੀਏ, ਕੀ ਹੱਲ ਕਰੀਏ, ਹੈ ਨਾ। ਪਰ ਉਹ ਬੇਸਿਕਲੀ ਸਾਈਕੋਲੋਜੀਕਲ ਚੀਜ਼ ਆ, ਮਤਲਬ ਦਿਮਾਗ ਦੇ ਨਾਲ ਰਿਲੇਟਡ ਆ, ਜਾਂ ਕਈ ਵਾਰੀ ਨਾ ਬੰਦਾ ਕੋਈ ਇੱਦਾਂ ਦੀ ਸਥਿਤੀਆਂ ਦੇ ਵਿੱਚ ਫਸਿਆ ਹੁੰਦਾ, ਉਹਦੇ ਕਰਕੇ ਵੀ ਉਹਨੂੰ ਇੱਦਾਂ ਦੇ ਸੁਪਨੇ ਆਉਣ ਲੱਗ ਜਾਂਦੇ ਨੇ। ਜਾਂ ਕਈ ਵਾਰੀ ਇਹ ਹੁੰਦਾ ਕਿ ਉਹਨੇ ਉਹ ਡਰਿਆ ਇੰਨਾ ਹੁੰਦਾ ਸੱਪਾਂ ਤੋਂ, ਉਹਨੇ ਸੱਪ ਦੇਖ ਲਏ, ਹੈ ਨਾ, ਉਸ ਤੋਂ ਬਾਅਦ ਵੀ ਉਹਨੂੰ ਇਹ ਹੋਣ ਲੱਗ ਜਾਂਦਾ ਕਿ ਸੁਪਨੇ ਆਉਣ ਲੱਗ ਜਾਂਦੇ ਆ।
ਇਹ ਸੁਪਨੇ ਤੇ ਮਤਲਬ ਗੱਲ ਹੈ ਵਾ, ਕਦੇ ਕਿਸੇ ਨੇ ਦੇਖਿਆ ਜਾਂ ਵੈਸੇ ਹੀ ਦੇਖੇ ਤੋਂ ਬਿਨਾਂ ਹੀ ਬੰਦੇ ਦੇ ਅੰਦਰ ਡਰ ਜਿਹਾ ਪੈਦਾ ਹੋ ਜਾਂਦਾ ਵੀ ਸੱਪਾਂ ਦਾ, ਵੀ ਡਰ ਤਾਂ ਹੁੰਦਾ ਹੀ ਲੋਕਾਂ ਦੇ ਅੰਦਰ।
ਇੱਦਾਂ ਵੀ ਹੋ ਜਾਂਦਾ।
ਇੱਕ ਇਹ ਵੀ ਇੱਕ ਇਹ ਵੀ ਮੈਂ ਬੜੀ ਚੀਜ਼ ਦੇਖੀ ਹੈ ਵੀ ਲੋਕੀ ਜਦੋਂ, ਕਿਉਂਕਿ ਕਿੰਗ ਕੋਬਰਾ ਨੂੰ ਨਾ ਆਪਾਂ ਜੇ ਗੱਲ ਕਰੀਏ ਤਾਂ ਕਿੰਗ ਕੋਬਰਾ ਨੂੰ ਲੋਕੀ ਇੱਜ਼ਤ ਵੀ ਬੜੀ ਦਿੰਦੇ ਆ, ਧਰਮ ਨਾਲ ਵੀ ਜੋੜਿਆ ਜਾਂਦਾ।
ਕੇਸ ਵੀ ਸੁਣਿਆ।
ਜੇ ਆਪਾਂ ਸ਼ਿਵ ਜੀ ਦੀ ਗੱਲ ਕਰਦੇ ਹਾਂ ਤਾਂ ਸ਼ਿਵ ਜੀ ਨਾਲ ਵੀ ਜੋੜਿਆ ਜਾਂਦਾ, ਉਹਨਾਂ ਦੇ ਗਲੇ ਦੇ ਵਿੱਚ ਜੇ ਲਿਪਟਿਆ ਸੱਪ।
ਉਹ ਇੰਡੀਅਨ ਸਪੈਕਟੀਕਲਡ ਕੋਬਰਾ।
ਅੱਛਾ, ਉਹ ਇੰਡੀਅਨ ਸਪੈਕਟੀਕਲ ਕੋਬਰਾ, ਮਤਲਬ ਕੋਬਰਾ ਨੂੰ ਜਿਹੜਾ ਹੈ ਹਾਂ, ਕੋਬਰਾ ਕਹਿ ਲਈਏ।
ਕੋਬਰਾ ਕਹਿ ਲਓ ਆਪਾਂ।
ਤੇ ਕੋਬਰਾ ਦੀ ਜਿਹੜੀ ਹੈ ਉਹ ਲੋਕੀ ਕਈ ਵਾਰੀ ਇਹ ਵੀ ਦੇਖਣ ਦੇ ਵਿੱਚ ਆਇਆ, ਜੇ ਕਿਸੇ ਦੇ ਘਰੇ ਕੋਈ ਕੋਬਰਾ ਨਿਕਲਦਾ, ਲੋਕੀ ਉਹਨੂੰ ਮੱਥਾ ਟੇਕਣਾ ਤੱਕ ਸ਼ੁਰੂ ਕਰ ਦਿੰਦੇ ਆ। ਇਹੋ ਜਿਹੇ ਕੇਸਿਸ ਦੇ ਵਿੱਚ ਕੀ ਕਰਨਾ ਚਾਹੀਦਾ? ਕਿ ਇਸ ਤਰੀਕੇ ਨਾਲ ਮੱਥਾ ਟੇਕਣਾ ਚਾਹੀਦਾ ਜਾਂ ਉੱਥੋਂ ਦੂਰ ਹੋ ਜਾਣਾ ਚਾਹੀਦਾ?
ਚਲੋ, ਦੂਰੋਂ ਮੱਥਾ ਟੇਕ ਲਿਆ ਤਾਂ ਹੋਰ ਗੱਲ ਹੈ, ਬਟ ਨੇੜਿਓਂ ਜੇ ਮੱਥਾ ਟੇਕ ਰਹੇ ਹੋ ਤਾਂ ਉਹ ਕੰਮ ਖਰਾਬ ਹੋ ਜਾਂਦਾ। ਹੁਣ ਉਹਦੀ ਇੱਕ ਐਗਜ਼ਾਮਪਲ ਹੀ ਦੱਸਦਾ ਤੁਹਾਨੂੰ। ਪਿੱਛੇ ਇੱਕ ਮੇਰੇ ਖਿਆਲ ਜ਼ਿਆਦਾ ਪੁਰਾਣੀ ਗੱਲ ਨਹੀਂ ਹੈ, 3-4 ਦਿਨ ਦੀ ਪੁਰਾਣੀ ਗੱਲ ਹੋਣੀ ਹੈ। ਅੰਮ੍ਰਿਤਸਰ ਕੋਈ ਸਨੇਕ ਕੈਚਰ ਹੈਗਾ।
ਹਾਂਜੀ ਹਾਂਜੀ
ਉਹਨੇ ਕੋਬਰਾ ਨੂੰ ਫੜਿਆ।
ਫੜਿਆ।
ਉਹਨੇ ਹੈਂਡ ਮਤਲਬ ਫੜ ਲਿਆ ਉਹਨੂੰ, ਉਸ ਤੋਂ ਬਾਅਦ ਉਹਦਾ ਕੰਮ ਸੀਗਾ ਉਹਨੂੰ ਕੈਪਚਰ ਕਰ ਲਵੇ, ਕਿਸੇ ਕੰਟੇਨਰ ਦੇ ਵਿੱਚ ਪਾ ਲਵੇ। ਪਰ ਉਹ ਕੀ ਕਰਨ ਲੱਗ ਗਿਆ, ਸਾਵਨ ਦਾ ਮਹੀਨਾ ਜੀ, ਉਹਨੇ ਉਹਦਾ ਸਿਰ ਫੜ ਲਿਆ, ਗਰਦਨ ਫੜ ਲਈ ਉਹਦੀ, ਔਰ ਉਹ ਲੋਕਾਂ ਨੂੰ ਕਹਿਣ ਲੱਗ ਗਿਆ ਕਿ ਆਹ ਤੁਸੀਂ ਮੱਥਾ ਟੇਕ ਲਓ, ਹੱਥ ਲਾ ਲਾ ਕੇ ਉਹ ਮੱਥਾ ਟੇਕ ਰਹੇ ਨੇ। ਉਹ ਵਾਲਾ ਮੱਥਾ ਟੇਕਣਾ ਉਹ ਉਹਦੇ ਲਈ ਭਾਰੀ ਹੋ ਗਿਆ, ਕਿਉਂਕਿ ਉਹਨੂੰ ਬਾਈਟ ਹੋ ਗਈ ਉਸ ਤੋਂ ਬਾਅਦ। ਜਿਹੜਾ ਸਨੇਕ ਕੈਚਰ ਹੈਗਾ, ਉਹਨੂੰ ਬਾਈਟ ਹੋ ਗਈ ਤੇ ਉਹ ਹਸਪੀਟਲਾਈਜ਼ ਹੋਇਆ ਫਿਰ ਬਾਅਦ 'ਚ। ਤੇ ਮਤਲਬ ਦੂਰੋਂ ਤੁਸੀਂ ਕੋਈ ਚੀਜ਼ ਕਰ ਰਹੇ ਹੋ ਤਾਂ ਹਰ ਇੱਕ ਚੀਜ਼ ਦਾ ਹਰੇਕ ਸੇਫ ਡਿਸਟੈਂਸ ਹੈ ਨਾ। ਔਰ ਜਾਨਵਰ ਨੂੰ ਜੇ ਤੁਸੀਂ ਸਿਰ ਤੋਂ ਫੜ ਰਹੇ ਹੋ ਤਾਂ ਉਹ ਬਹੁਤ ਜ਼ਿਆਦਾ ਗੁੱਸੈਲ ਹੋ ਜਾਂਦਾ, ਗੁੱਸੇ ਦੇ ਵਿੱਚ ਆ ਜਾਂਦਾ, ਕਿਉਂਕਿ ਹਰੇਕ ਜਾਨਵਰ ਜਾਂ ਈਵਨ ਬੰਦੇ ਨੂੰ ਵੀ ਕੁਦਰਤ ਨੇ ਇਹ ਚੀਜ਼ ਬਖਸ਼ੀ ਹੋਈ ਆ ਕਿ ਸਿਰ ਬਚਾਉਣਾ।
ਹਾਂਜੀ ਬਿਲਕੁਲ।
ਤੇ ਕਈ ਵਾਰੀ ਜਿੱਦਾਂ ਹੁੰਦਾ ਕਿ ਅਸੀਂ ਗਿਰਨ ਲੱਗਦੇ ਹਾਂ, ਸਾਡੇ ਹੱਥ ਤਾਂ ਹੀ ਆਟੋਮੈਟਿਕਲੀ ਉਸ ਤਰੀਕੇ ਨਾਲ ਮੂਹਰੇ ਆ ਜਾਂਦੇ ਨੇ ਕਿ ਸਿਰ ਬਚ ਜਾਵੇ, ਜਾਂ ਵੈਸੇ ਵੀ ਮਤਲਬ ਕੁਛ ਸਾਨੂੰ ਐਂ ਲੱਗਦਾ ਕਿ ਉੱਤੇ ਕੋਈ ਗਿਰਨ ਵਾਲਾ, ਸਾਡੇ ਹੱਥ ਸਿਰ ਵੱਲ ਨੂੰ ਜਾਂਦੇ ਨੇ, ਕਿਉਂਕਿ ਸਿਰ ਜਿਹੜਾ ਹੈਗਾ ਇੰਪੋਰਟੈਂਟ ਹੈ।
ਵੀ ਤੇ ਸੱਟ ਨਾ ਲੱਗੇ।
ਜੇ ਇਹ ਗਿਆ ਤਾਂ ਮਤਲਬ ਸਾਰਾ ਸਰੀਰ ਗਿਆ। ਉਂਗਲੀ ਵੱਢ ਹੋ ਜੂ, ਕੁਛ ਹੋ ਜੂਗਾ, ਚੱਲ ਜੂਗਾ ਕੰਮ।
ਤੁਸੀਂ ਮੈਂ ਸ਼ਿਵ ਜੀ ਦੇ ਗੱਲ ਕੀਤੀ ਤੇ ਉਹ ਕਿਹੜਾ ਸਨੇਕ ਹੁੰਦਾ?
ਉਹ ਇੰਡੀਅਨ ਸਪੈਕਟੀਕਲਡ ਕੋਬਰਾ ਦਿਖਾਇਆ ਜਾਂਦਾ ਜਿਹੜਾ ਤਸਵੀਰਾਂ ਦੇ ਵਿੱਚ ਆਪਾਂ ਦੇਖਦੇ ਹਾਂ।
ਤੇ ਉਹ ਵੈਸੇ ਕਿੱਦਾਂ ਦਾ ਹੁੰਦਾ ਹੈ ਜਾਂ ਉਹ ਪੋਇਜ਼ਨਸ ਸਨੇਕ ਹੁੰਦਾ?
ਉਹ ਵੈਨਮਸ ਹੈ, ਕਾਫੀ ਵੈਨਮਸ ਹੈ। ਜਿਹੜੇ ਆਪਾਂ ਇੰਡੀਆ ਦੇ ਚਾਰ ਇਹੋ ਜਿਹੇ ਜ਼ਹਿਰੀਲੇ ਜ਼ਮੀਨ ਤੇ ਰਹਿਣ ਵਾਲੇ ਸੱਪਾਂ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਕਰਕੇ ਸਭ ਤੋਂ ਵੱਧ ਲੋਕਾਂ ਦੀ ਡੈਥ ਹੁੰਦੀ ਹੈ, ਉਹਨਾਂ ਦੇ ਵਿੱਚ ਇੱਕ ਹੈ ਉਹ।
ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਵੈਨਮਸ ਸਨੇਕ ਕਿਹੜਾ?
ਸਭ ਤੋਂ ਜ਼ਿਆਦਾ ਤਾਂ ਦੇਖੋ, ਇੱਕ ਤਾਂ ਦੇਖੋ ਜਿਵੇਂ ਸੀ ਸਨੇਕਸ ਹੈਗੇ ਆ ਜਿਹੜੇ ਸਮੁੰਦਰੀ ਹੈਗੇ ਆ ਨਾ, ਠੀਕ ਹੈ, ਉਹ ਉਸ ਤੋਂ ਬਾਅਦ ਫਿਰ ਆ ਹੈਗੇ ਨੇ ਜਿਹੜੇ ਕਰੇਟ ਹੈ, ਇਵਨ ਕੋਬਰਾ ਵੀ ਹੈ, ਰਸਲ ਵਾਈਪਰ ਵੀ ਹੈ ਤੇ ਇਹ ਸੌ ਸਕੇਲਡ ਵੀ ਹੈ, ਇਹ ਵੀ ਹੈਗੇ ਨੇ ਜ਼ਹਿਰੀਲੇ।
ਰਸਲ ਵਾਈਪਰ ਇੰਡੀਆ ਦੇ ਵਿੱਚ ਕਿੱਦਾਂ ਵੀ ਜ਼ਿਆਦਾ ਹੁੰਦਾ? ਕਿਉਂਕਿ ਜ਼ਿਆਦਾਤਰ ਜਿੰਨਾ ਕੁ ਅਸੀਂ ਪੜ੍ਹਿਆ ਜਾਂ ਡਿਸਕਵਰੀ ਵਗੈਰਾ, ਉਹਦੇ ਚ ਅਫਰੀਕਾ ਦੇ ਵਿੱਚ ਜੰਗਲਾਂ ਦੇ ਵਿੱਚ ਜ਼ਿਆਦਾ ਰਸਲ ਵਾਈਪਰ ਨੂੰ ਦਿਖਾਇਆ ਜਾਂਦਾ।
ਨਹੀਂ, ਆਪਣੇ ਹੈ ਇੰਡੀਆ ਦੇ ਵਿੱਚ ਰਸਲ ਵਾਈਪਰ ਦੀ ਡਿਸਟ੍ਰੀਬਿਊਸ਼ਨ ਚੰਗੀ ਆ ਤੇ ਇੱਧਰ ਵੀ ਆਪਾਂ ਪਹਾੜੀ ਜਿਹੜਾ ਏਰੀਆ ਹੈਗਾ, ਉਹਦੇ ਵਿੱਚ ਵੀ ਹੈਗੀ ਆ। ਤੇ ਅਫਰੀਕਾ ਦੇ ਵਿੱਚ ਹੋਰ ਕੋਈ ਵਾਈਪਰ ਹੋਏਗਾ, ਕਿਉਂਕਿ ਵਾਈਪਰਸ ਦੀ ਨਾ ਜਿਹੜੀ ਹੈਗੀ ਆ ਉਹ ਇੱਕ ਫੈਮਿਲੀ ਕਹਿ ਲਓ ਇੱਕ ਤਰੀਕੇ ਦੀ। ਰਸਲ ਵਾਈਪਰ ਵੀ ਹੈ, ਸੌ ਸਕੇਲਡ ਵਾਈਪਰ ਹੈ, ਫਿਰ ਹੋਰ ਵੀ ਹੈਗੇ ਨੇ ਹਨਾ, ਤੇ ਅਲੱਗ-ਅਲੱਗ ਤਰੀਕੇ ਦੇ ਨੇ।
ਵੀ ਅਲੱਗ-ਅਲੱਗ ਤਰੀਕੇ ਦੇ ਨੇ, ਵੀ ਜਿਵੇਂ ਕੋਬਰਾਸ ਦੀ ਫੈਮਿਲੀ ਆ ਉਵੇਂ
ਕੋਬਰਾਸ ਦੀ ਵੀ ਹੈ। ਜਿਵੇਂ ਕੋਬਰਾ ਦੇ ਵਿੱਚ ਹੁਣ ਇੰਡੀਆ 'ਚ ਸਾਡੇ ਇੱਕ ਮੋਨੋਕਲਡ ਕੋਬਰਾ ਵੀ ਹੁੰਦਾ ਸਪੈਕਟੀਕਲ ਤੋਂ ਬਾਅਦ।
ਤੁਸੀਂ ਜਦੋਂ ਫੜਨ ਜਾਂਦੇ ਹੋ ਤੇ ਲੋਕ ਕਿਸ ਤਰੀਕੇ ਨਾਲ ਪਹਿਲਾਂ ਤਾਂ ਡੀਲ ਕਿਸ ਤਰੀਕੇ ਨਾਲ ਕਰਦੇ ਆ, ਡਰੇ ਹੁੰਦੇ ਨੇ, ਕੀ ਹੁੰਦਾ? ਵੀ ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ। ਇਹ ਤਾਂ ਹੁੰਦਾ ਵੀ ਤੁਸੀਂ ਰੈਸਕਿਊ ਕਰਨ ਚੱਲੇ ਹੋ, ਲੋਕਾਂ ਨੂੰ ਤਾਂ ਐਂ ਲੱਗਦਾ ਵੀ ਸਨੇਕ ਅੱਗੋਂ ਨਜ਼ਰ ਆ ਰਿਹਾ, ਪਰ ਜ਼ਿਆਦਾਤਰ ਅਸੀਂ ਦੇਖਦੇ ਹਾਂ ਵੀ ਸਨੇਕ ਅੱਗੋਂ ਨਜ਼ਰ ਹੀ ਨਹੀਂ ਆ ਰਿਹਾ ਹੁੰਦਾ। ਫਿਰ ਕੀ ਉਹਨਾਂ ਨੂੰ ਦਿੰਦੇ ਹੋ ਵੀ ਉਹ ਬਾਹਰ ਆ ਜਾਣ? ਕਿਸ ਤਰੀਕੇ ਨਾਲ ਬਾਹਰ ਕੱਢਦੇ ਹੋ?
ਦੇਖੋ, ਸੱਪ ਜਦ ਲੁਕ ਜਾਂਦਾ ਹੈ ਤਾਂ ਉਹਨੂੰ ਕੋਈ ਤੁਸੀਂ ਜੇ ਲਾਲਚ ਦਿੰਦੇ ਹੋ ਤਾਂ ਉਹ ਬਾਹਰ ਨਹੀਂ ਆਉਂਦਾ, ਕਿਉਂਕਿ ਉਹਨੂੰ ਇੰਨੀ ਚੀਜ਼ ਦਾ ਸਮਝ ਹੁੰਦੀ ਹੈ ਕਿ ਜੇ ਮੈਂ ਬਾਹਰ ਨਿਕਲਿਆ ਤਾਂ ਮੈਨੂੰ ਮਾਰ ਦਿੱਤਾ ਜਾਏਗਾ। ਠੀਕ, ਉਹਦੇ ਵਾਸਤੇ ਫਿਰ।